ਸਤਿ ਸ਼੍ਰੀ ਅਕਾਲ ਜੀ, ਤੁਸੀਂ ਜੁੜੇ ਹੋ Punjabi dairyman ਸੋਲਰ ਦੇ YouTube channel ਨਾਲ। ਤਿੰਨ ਹਾਰਸ ਪਾਵਰ ਦਾ ਸਿਸਟਮ ਹੈ, ਪਿੰਡ ਨਿਆਣਾ ਬੇਟ, ਤਹਿਸੀਲ ਬਲਾਚੌਰ ਤੇ ਡਿਸਟ੍ਰਿਕਟ ਨਵਾਂ ਸ਼ਹਿਰ। ਇੱਥੇ I N V T ਦੀ ਫੋਟੋਵੋਲਟਿਕ ਡਰਾਈਵ ਲੱਗੀ ਹੈ। ਤਿੰਨ ਹਾਰਸ ਪਾਵਰ ਦਾ ਸਿਸਟਮ ਹੈ। ਲੂਬੀ ਕੰਪਨੀ ਦੀ ਇੱਥੇ ਮੋਟਰ ਲੱਗੀ ਹੈ ਤੇ ਲੂਬੀ ਦੇ ਹੀ ਪੈਨਲ ਲੱਗੇ ਨੇ। ਕਿਸਾਨ ਦਾਰਾ ਸਿੰਘ ਹੋਣਾ ਦੇ ਇਹ ਸਿਸਟਮ ਲੱਗਾ ਹੈ। ਇੱਥੇ ਦਿੱਕਤ ਸੀ, ਸਿਸਟਮ ਕਿਸੇ ਹੋਰ ਫਰਮ ਨੇ ਲਾਇਆ ਸੀ, ਪਰ ਇਹਦੇ ਵਿੱਚ ਟ੍ਰਿਪ ਦਾ ਇਸ਼ੂ ਬਹੁਤ ਆਉਂਦਾ ਸੀ। ਵਾਰ-ਵਾਰ ਸਿਸਟਮ ਟ੍ਰਿਪ ਕਰ ਜਾਂਦਾ ਸੀ, ਫਿਰ ਦੁਬਾਰਾ ਆ ਕੇ ਚਲਾਉਣਾ ਪੈਂਦਾ ਸੀ। ਜਦੋਂ ਵੀ ਫ੍ਰੀਕੁਐਂਸੀ ਉੱਤੇ ਜਾਂਦੀ ਸੀ, ਉਸੇ ਟਾਈਮ ਡਰਾਈਵ ਟ੍ਰਿਪ ਕਰ ਜਾਂਦੀ ਸੀ। ਪੈਰਾਮੀਟਰ ਸੈਟਿੰਗ ਕਰਕੇ ਲਗਭਗ ਸਾਲ ਸਵਾ ਸਾਲ ਪਹਿਲਾਂ ਇਹਨਾਂ ਦਾ ਸਿਸਟਮ ਕਲੀਅਰ ਕੀਤਾ ਸੀ। ਫਾਲਟ ਕੋਡ ਜਿਹੜਾ ਵੀ ਆਉਂਦਾ ਸੀ, ਉਹ ਕਲੀਅਰ ਕਰਕੇ ਇਹਨਾਂ ਦਾ ਸਿਸਟਮ ਚਲਵਾਇਆ ਸੀ ਤੇ ਅੱਜ ਇੰਨੇ ਟਾਈਮ ਬਾਅਦ ਤੁਹਾਨੂੰ ਵਿਖਾਉਣ ਲੱਗੇ ਆ। ਲਗਭਗ ਗਿਆਰਾਂ ਬਾਰਾਂ ਸੌ ਫੁੱਟ ਪਾਈਪਲਾਈਨ ਲਾਈ ਇਹਨਾਂ ਨੇ। ਗਿਆਰਾਂ ਬਾਰਾਂ ਸੌ ਫੁੱਟ ਦੂਰੀ ਤੇ ਇਹਨਾਂ ਨੇ ਲਿਫਾਫਾ ਲਾਇਆ ਹੈ, ਜਿਹਨੂੰ ਆਪਾਂ ਪਿੰਡਾਂ 'ਚ ਲਿਫਾਫਾ ਹੀ ਆਉਂਦੇ ਆ। ਇਹ ਲਿਫਾਫਾ ਲਾ ਕੇ ਪਾਣੀ ਲੈ ਕੇ ਗਏ ਨੇ ਤੇ ਇੰਨੀ ਦੂਰੀ ਤੇ ਵੀ ਮੋਟਰ ਦਾ ਜਿਹੜਾ ਪਾਣੀ ਹੈ, ਪਰਫਾਰਮੈਂਸ ਹੈ ਬਹੁਤ ਵਧੀਆ ਹੈ। ਮੌਸਮ ਬਹੁਤਾ ਚੰਗਾ ਨਹੀਂਗਾ, ਧੁੰਦਲਾ ਜਿਹਾ, ਬੱਦਲਵਾਈ ਜੀ ਵਾਲਾ ਮੌਸਮ ਹੈ ਤੇ ਧੁੱਪ ਓਨੀ ਚਮਕਦਾਰ ਨਹੀਂਗੀ। ਫਿਰ ਵੀ ਇਹਨਾਂ ਦਾ ਸੋਲਰ ਪੰਪ ਚੁਤਾਲੀ ਪੰਤਾਲੀ ਫ੍ਰੀਕੁਐਂਸੀ ਤੇ ਚੱਲਦਾ ਪਿਆ। ਔਰ ਸਭ ਨਾਲੋਂ ਵੱਡੀ ਗੱਲ ਇਹ ਵੀ ਇੰਨੀ ਦੂਰੀ ਤੇ ਵੀ ਇਹ ਪੰਪ ਬਹੁਤ ਵਧੀਆ ਪਾਣੀ ਦੇਣ ਡਿਆ ਹੈ। ਸੋ ਬਹੁਤ ਸਾਰੇ ਕਿਸਾਨਾਂ ਨੇ ਸੋਲਰ ਪੰਪ ਲਵਾਏ ਨੇ ਤੇ ਬੜੇ ਕਿਸਾਨ ਵੀਰ ਅੱਗੇ ਲਗਵਾਉਣਾ ਚਾਹੁੰਦੇ ਨੇ। ਵਧੀਆ ਸਿਸਟਮ ਲਵਾਓ, ਏ ਗ੍ਰੇਡ ਸਿਸਟਮ ਲਵਾਓ ਤੇ ਇੱਕ ਚੰਗੀ ਭਰੋਸੇਯੋਗ ਫਰਮ ਤੋਂ ਲਵਾਓ, ਜਿਨ੍ਹਾਂ ਨੂੰ ਨੌਲੇਜ ਹੋਵੇ ਸੋਲਰ ਸੰਬੰਧੀ, ਸੋਲਰ ਡਰਾਈਵ ਦੇ ਸੰਬੰਧੀ, ਮੋਟਰ ਸੰਬੰਧੀ, ਤੇ ਜਿਹੜਾ ਤੁਹਾਡੇ ਕੰਬੋ ਬਣਾ ਕੇ ਉਹ ਲਾਉਂਦੇ ਨੇ, ਉਸ ਦੇ ਵਿੱਚ ਕਿੱਦਾਂ ਸੈਟਿੰਗ ਕਰਕੇ ਕਿਸ ਹਿਸਾਬ ਨਾਲ ਸੋਲਰ ਪੰਪ ਨੂੰ ਪ੍ਰੋਪਰ ਤਰੀਕੇ ਨਾਲ ਸਹੀ ਪਰਫਾਰਮੈਂਸ ਤੇ ਚਲਾਉਣਾ ਹੈ। ਫਰਮ ਨੂੰ ਚੰਗੀ ਤਰ੍ਹਾਂ ਜਾਂਚ ਪਰਖ ਕੇ ਫਿਰ ਉਹਨਾਂ ਤੋਂ ਸਿਸਟਮ ਲਵਾਓ। ਇਹ ਸਿਸਟਮ ਇਸ ਟਾਈਮ ਬਹੁਤ ਵਧੀਆ ਕੰਮ ਕਰਦਾ ਪਿਆ ਹੈ। ਪੈਰਾਮੀਟਰ ਸੈਟਿੰਗ ਤੋਂ ਬਾਅਦ ਜੋ ਵੀ ਟ੍ਰਿਪ ਇਸ਼ੂ ਸੀ ਕਿਸਾਨ ਨੂੰ, ਇਦਾਂ ਦੀ ਕੋਈ ਪ੍ਰੋਬਲਮ ਨਹੀਂ ਆਈ। ਤੇ ਸਭ ਤੋਂ ਵੱਡੀ ਗੱਲ ਤੇ ਕਈ ਕਿਸਾਨ ਵੀਰਾਂ ਦੇ ਉਸ ਸਵਾਲ ਦਾ ਜਵਾਬ ਹੈ ਵੀ ਕਿੰਨੀ ਦੂਰੀ ਤੱਕ ਅਸੀਂ ਪਾਣੀ ਲਿਜਾ ਸਕਦੇ ਹਾਂ। ਜੇ ਤੁਸੀਂ ਸਿੱਧਾ ਪਾਣੀ ਲੈ ਕੇ ਜਾਂਦੇ ਹੋ ਤੇ ਤੁਸੀਂ ਤਿੰਨ ਹਾਰਸ ਪਾਵਰ ਦੇ ਸੋਲਰ ਪੰਪ ਨਾਲ ਵੀ ਕਾਫੀ ਦੂਰੀ ਤੱਕ ਪਾਣੀ ਲਿਜਾ ਸਕਦੇ ਹੋ ਤੇ ਉਹਦੇ ਵਿੱਚ ਕੋਈ ਖਾਸ ਕਮੀ ਨਹੀਂ ਆਉਂਦੀ। ਜੇ ਤੁਸੀਂ ਜਿਹੜੀ ਇਹ ਲਿਫਾਫਾ ਜਾਂ ਜਿਹਨੂੰ ਪਾਈਪ ਤੁਸੀਂ ਬੋਲ ਸਕਦੇ ਹੋ, ਇਹ ਜੇ ਤੁਸੀਂ ਵਧੀਆ ਖੁੱਲੀ ਚਾਰ ਪੰਜ ਇੰਚ ਦੀ ਵਰਤਦੇ ਹੋ ਤੇ ਤੁਸੀਂ ਲਗਭਗ ਜਿੰਨਾ ਪਾਣੀ ਪੰਪ ਕੱਢਦਾ ਉਹਦੇ ਚੋਂ ਕੁਝ ਪਰਸੈਂਟ ਹੀ ਫਰਕ ਪੈਂਦਾ, ਨਹੀਂ ਤੇ ਓਨਾ ਹੀ ਪਾਣੀ ਤੁਹਾਨੂੰ ਅੱਗੇ ਮਿਲ ਜਾਂਦਾ ਜੇ ਤੁਹਾਡੀ ਇਹ ਪਾਈਪਲਾਈਨ ਬਿਲਕੁਲ ਸਿੱਧੀ ਆਉਂਦੀ ਪਈ ਹੈ। ਸੋ ਬਹੁਤ ਸਾਰੇ ਕਿਸਾਨ ਵੀਰ ਅਜੇ ਵੀ ਵੇਖੋ ਇੰਜਨ ਨਾਲ ਵੀ ਸਿੰਚਾਈ ਕਰਦੇ ਨੇ। ਆ ਇੰਜਨ ਚੱਲਦਾ ਪਿਆ, ਇਹ ਵੀ ਪਾਈਪ ਵਿਛਾ ਕੇ ਅੱਗੇ ਆਪਣੀ ਜ਼ਮੀਨ ਦੇ ਵਿੱਚ ਪਾਣੀ ਲਾਉਂਦੇ ਨੇ ਤੇ ਇਹ ਪਾਈਪਲਾਈਨ ਹੀ ਕਾਫੀ ਲੰਮੀ ਹੋ ਗਈ ਹੈ। ਉੱਥੋਂ ਲੈ ਕੇ ਕਿਸਾਨ ਵੀਰ ਜਿਹੜੀ ਆ ਸੋਲਰ ਮੋਟਰ ਵਾਲੀ ਆਪਾਂ ਤੁਹਾਨੂੰ ਪਾਈਪਲਾਈਨ ਵਿਖਾਣ ਡਏ ਆ, ਇਹ ਲਿਫਾਫਾ ਕਾਫੀ ਲੰਮੀ ਦੂਰੀ ਤੱਕ ਵਿਛਾਇਆ ਹੈ। ਲਗਭਗ ਗਿਆਰਾਂ ਬਾਰਾਂ ਸੌ ਫੁੱਟ ਇਹ ਲਿਫਾਫਾ ਵਿਛਾਇਆ ਹੈ। ਪੰਜ ਛੇ ਕਿੱਲਿਆਂ ਦੀ ਦੂਰੀ ਤੇ ਪਾਣੀ ਆਉਂਦਾ ਪਿਆ ਹੈ ਤੇ ਅੱਗੇ ਤੁਹਾਨੂੰ ਸਿਰੇ ਤੇ ਵਿਖਾਵਾਂਗੇ ਵੀ ਪਾਣੀ ਕਿੰਨਾ ਆਉਂਦਾ ਪਿਆ ਹੈ। ਇਹ ਮੇਰੇ ਹਿਸਾਬ ਨਾਲ ਚਾਰ ਪੰਜ ਇੰਚ ਦਾ ਇਹ ਲਿਫਾਫਾ ਹੈ ਤੇ ਅੱਗੇ ਤੁਹਾਨੂੰ ਪਾਣੀ ਦਾ ਫਲੋ ਵੀ ਵਿਖਾਉਂਦੇ ਆ। ਬਾਕੀ ਤੁਸੀਂ ਵੀ ਜੇ ਇੱਕ ਵਧੀਆ ਚੰਗੀ ਕੁਆਲਿਟੀ ਦਾ ਸੋਲਰ ਸਿਸਟਮ ਲਵਾਉਣਾ ਚਾਹੁੰਦੇ ਹੋ ਤੇ ਤੁਸੀਂ ਸਾਡੇ ਨਾਲ ਸੰਪਰਕ ਕਰ ਸਕਦੇ ਹੋ। ਸਾਡਾ ਨੰਬਰ ਹੈ ਅਠਾਨਵੇਂ ਇੱਕ ਪੰਤਾਲੀ ਸੱਤ ਬਾਰਾਂ ਗਿਆਰਾਂ। ਕੋਈ ਵੀ ਮੋਨੋਬਲਾਕ ਜਾਂ ਸਮਰਸੀਬਲ ਸੋਲਰ ਮੋਟਰ ਲਵਾਉਣਾ ਚਾਹੁੰਦੇ ਹੋ ਜਾਂ ਔਨ ਗ੍ਰਿਡ, ਆਫ ਗ੍ਰਿਡ ਜਾਂ ਹਾਈਬ੍ਰਿਡ ਰੂਫਟਾਪ ਲਵਾਉਣਾ ਚਾਹੁੰਦੇ ਹੋ ਤੇ ਤੁਸੀਂ ਸਾਡੇ ਨਾਲ ਸੰਪਰਕ ਕਰ ਸਕਦੇ ਹੋ। ਇਸ ਤੋਂ ਇਲਾਵਾ ਤੁਹਾਡੇ ਜੇ ਕੋਈ ਪਹਿਲਾਂ ਦਾ ਸੋਲਰ ਸਿਸਟਮ ਲੱਗਿਆ ਏ, ਟਾਟਾ ਦਾ ਏ, ਲੂਬੀ ਦਾ ਏ, ਆਈ ਐਨ ਵੀ ਟੀ ਦੀ ਡਰਾਈਵ ਲੱਗੀ ਹੈ ਜਾਂ ਕਿਸੇ ਵੀ ਕੰਪਨੀ ਦੀ ਕੋਈ ਵੀ ਡਰਾਈਵ ਏ, ਉਹਦੇ ਵਿੱਚ ਕੋਈ ਵੀ ਐਰਰ ਆਉਂਦਾ ਤਾਂ ਵੀ ਤੁਸੀਂ ਪੈਰਾਮੀਟਰ ਸੈਟਿੰਗ ਦੀ ਸਰਵਿਸ ਲੈਣ ਵਾਸਤੇ ਵੀ ਸਾਡੇ ਨਾਲ ਸੰਪਰਕ ਕਰ ਸਕਦੇ ਹੋ। Parameter setting service paid ਏ, ਸਰਵਿਸ ਦੇ ਚਾਰਜੇਸ ਲਏ ਜਾਣਗੇ, ਪਰ ਤੁਹਾਡੇ ਸਿਸਟਮ ਦੀ ਸਮੱਸਿਆ ਦਾ ਹੱਲ ਤੁਹਾਨੂੰ ਮਿਲੇਗਾ। ਇਹ ਵੇਖੋ, ਇੰਨੀ ਦੂਰੀ ਤੇ ਆ ਕੇ ਵੀ ਲਗਭਗ ਚਾਰ ਇੰਚੀ ਦੇ ਆਸ-ਪਾਸ ਇੱਥੇ ਪਾਣੀ ਹੈਗਾ, ਚਾਰ ਪੰਜ ਇੰਚੀ ਦਾ ਇਹ ਪਾਈਪ ਹੈ ਤੇ ਇਹ ਵਧੀਆ ਪਰਫਾਰਮੈਂਸ ਦੇ ਨਾਲ ਪੰਪ ਚੱਲਦਾ ਪਿਆ। ਦੂਰੀ ਤੁਹਾਨੂੰ ਇੱਥੋਂ ਲਿਫਾਫੇ ਤੋਂ ਵੀ ਵਿਖਾ ਦਿੰਨੇ ਆ। ਜੇ ਆਪਾਂ ਇੰਨੇ ਕਿੱਲਿਆਂ ਦੀ ਦੂਰੀ ਤੇ ਖਲੋ ਕੇ ਵੇਖੀਏ ਤੇ ਥੋੜਾ ਜਿਹਾ ਹੀ ਦਿਸਦਾ ਸੋਲਰ ਪੈਨਲ। ਵੇਖੋ, ਉਹ ਸੋਲਰ ਪੈਨਲ ਲੱਗਾ ਸਾਹਮਣੇ, ਤੇ ਇੰਨੇ ਕਿੱਲਿਆਂ ਦੀ ਦੂਰੀ ਤੇ ਵੀ ਸੋਲਰ ਪੰਪ ਦੀ ਪਰਫਾਰਮੈਂਸ ਬਹੁਤ ਵਧੀਆ। ਸੋ ਜੇਕਰ ਤੁਹਾਨੂੰ ਸਾਡੀ ਇਹ ਵੀਡੀਓ ਜਾਂ ਵੀਡੀਓ 'ਚ ਦਿੱਤੀ ਜਾਣਕਾਰੀ ਚੰਗੀ ਲੱਗੀ ਹੋਵੇ, ਵੀਡੀਓ ਨੂੰ ਲਾਈਕ ਕਰ ਦਿਓ, ਚੈਨਲ ਨੂੰ ਸਬਸਕ੍ਰਾਈਬ ਕਰ ਦਿਓ ਤੇ ਬੈਲ ਆਈਕਨ ਦਾ ਬਟਨ ਦੱਬ ਲੈਣਾ।